ਅੱਜ ਬਾਈ ਮਿਸ ਹੋ ਰਿਹਾ ਦੀਪ ਸਿੱਧੂ, ਕਿਉਂਕਿ ਸਭ ਤੋਂ ਪਹਿਲਾਂ ਹੋਣਾ ਸੀ ਉਹਨਾਂ ਨੇ ਇਸ ਮੋਰਚੇ ਵਿੱਚ।
ਦੇਖੋ, ਬਾਈ ਦੀ ਘਾਟ ਤਾਂ ਆਪਾਂ ਨੂੰ ਹਮੇਸ਼ਾ ਰੜਕਦੀ ਰਹਿਣੀ ਆ, ਵੀ ਉਹ ਆਪਾਂ ਨੂੰ ਜਿਹੜਾ ਰਾਹ ਦੱਸ ਗਿਆ ਆਪਾਂ ਨੂੰ ਉਹ ਤੇ ਚੱਲਣ ਦੀ ਲੋੜ ਆ ਤੇ ਆਪਾਂ ਨੂੰ ਆਪਣੇ ਹੱਕ ਆਪਾਂ ਨੂੰ ਲੈਣੇ ਪੈਣੇ ਆ। ਆਪਣੇ ਪਾਣੀ ਆਪਣੇ ਸਰਕਾਰ ਨੇ ਹੱਥ ਵਿੱਚ ਕਰ ਲਏ ਹੈਗੇ, ਹੁਣ ਆਪਣੀ ਯੂਨੀਵਰਸਿਟੀ ਆਪਦੇ ਹੱਕ 'ਚ ਹੱਥ 'ਚ ਕਰਨਾ ਚਾਹੁੰਦੇ ਹੈਗੇ। ਇਹ ਉਹਦੇ ਬਾਰੇ ਆਪਣੇ ਮੌਜੂਦਾ ਸੀਐਮ ਬਾਰੇ ਤਾਂ ਕਲੀਅਰ ਕਰ ਗਿਆ ਸੀ ਵੀ ਇਹ ਬੇਅੰਤੇ ਬੁੱਚੜ ਦੀ ਦੂਜੀ ਰੂਹ ਆ।
ਨੌਜਵਾਨ ਦੇ ਵਿੱਚ ਦੀਪ ਸਿੱਧੂ ਨਜ਼ਰ ਆ ਰਿਹਾ ਬਾਈ ਜੀ।
ਇਹ ਇਹੀ ਆ, ਸਾਰੇ ਬਾਈ ਦੇ ਜਗਾਏ ਹੋਏ ਦੀਪ ਹੀ ਆ ਜਿਹੜੇ ਅੱਜ ਆਪਣੇ ਸਾਰੇ ਸਾਰੇ ਸਾਹਮਣੇ ਤੇ ਇੱਥੇ ਅੱਗੇ ਹੋ ਕੇ ਮੋਰਚਾ ਲੜ ਰਹੇ।
ਪੰਜਾਬ ਦਾ ਉਹ ਚਿਹਰਾ ਜੋ ਕਿ ਕਈ ਨੌਜਵਾਨਾਂ ਨੂੰ ਜਗਾ ਗਿਆ ਇੱਕ ਚਿੰਗਿਆੜੀ ਦੇ ਨਾਲ, ਜਿਸ ਦਾ ਨਾਮ ਸੀ ਦੀਪ ਸਿੱਧੂ। ਅੱਜ ਭਾਵੇਂ ਸਰੀਰ ਕਰਕੇ ਦੁਨੀਆ ਦੇ ਵਿੱਚ ਨਹੀਂ, ਪਰ ਕਾਫੀ ਦੀਪ ਸਿੱਧੂ ਬਣਾ ਗਿਆ, ਆਪਣੇ ਵਰਗੀ ਆਵਾਜ਼ ਬਣਾ ਗਿਆ, ਆਪਣੇ ਵਰਗਾ ਬੁਲਾਰਾ ਬਣਾ ਗਿਆ। ਤਾਂ ਇਸ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੀਪ ਸਿੱਧੂ ਦੇ ਭਰਾ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ, ਅੱਜ ਬਾਈ ਮਿਸ ਹੋ ਰਿਹਾ ਦੀਪ ਸਿੱਧੂ, ਕਿਉਂਕਿ ਸਭ ਤੋਂ ਪਹਿਲਾਂ ਹੋਣਾ ਸੀ ਉਹਨਾਂ ਨੇ ਇਸ ਮੋਰਚੇ ਦੇ ਵਿੱਚ। ਤੁਸੀਂ ਪਹੁੰਚੇ ਹੋ, ਪਰ ਘਾਟ ਮਹਿਸੂਸ ਹੋ ਰਹੀ ਕਿਤਨਾ?
ਦੇਖੋ, ਬਾਈ ਦੀ ਘਾਟ ਤਾਂ ਆਪਾਂ ਨੂੰ ਹਮੇਸ਼ਾ ਰੜਕਦੀ ਰਹਿਣੀ ਆ, ਵੀ ਜਿਸ ਤਰੀਕੇ ਨਾਲ ਬਾਈ ਨੇ ਆਪਾਂ ਨੂੰ ਦੱਸਿਆ, ਆਪਾਂ ਨੂੰ ਜਾਣੂ ਕਰਾਇਆ, ਆਪਣੇ ਜੋ ਆਪਣੇ ਹੱਕ ਸੀ ਤੇ ਆਪਣੀਆਂ ਮੰਗਾਂ ਸੀ ਉਹਨਾਂ ਤੋਂ ਜਾਣੂ ਕਰਾਇਆ, ਤੇ ਆਪਾਂ ਉਸ ਤੇ ਪਹਿਰਾ ਦਈਏ। ਅੱਜ ਆਪਣਾ ਇਹੀ ਫਰਜ਼ ਬਣਦਾ ਵੀ ਆਪਾਂ ਬਾਈ ਦੀ ਸੋਚ ਤੇ ਪਹਿਰਾ ਦਈਏ, ਕਿਉਂਕਿ ਇਹ ਚੀਜ਼ ਯੂਨੀਵਰਸਿਟੀ ਤੇ ਸੈਨੇਟ ਦੀ ਇਲੈਕਸ਼ਨ ਦੀ ਬਾਈ ਦੋ ਹਜ਼ਾਰ ਇੱਕੀ ਵਿੱਚ ਹੀ ਆਪਾਂ ਨੂੰ ਕਲੀਅਰ ਕਰ ਗਿਆ ਸੀ। ਤਾਂ ਇਹੀ ਆ ਵੀ ਉਹ ਆਪਾਂ ਨੂੰ ਜਿਹੜਾ ਰਾਹ ਦੱਸ ਗਿਆ ਆਪਾਂ ਨੂੰ ਉਹ ਤੇ ਚੱਲਣ ਦੀ ਲੋੜ ਆ ਤੇ ਆਪਾਂ ਨੂੰ ਆਪਣੇ ਹੱਕ ਆਪਾਂ ਨੂੰ ਲੈਣੇ ਪੈਣੇ ਆ ਸਰਕਾਰ ਨੂੰ। ਤੇ ਇਹ ਗੱਲ ਉੱਥੇ ਹੀ ਆ ਕੇ ਨਿਬੜਦੀ ਆ ਵੀ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ, ਉਸ ਤੇ ਆਪਾਂ ਨੂੰ ਡਟ ਕੇ ਪਹਿਰਾ ਦੇਣਾ ਪੈਣਾ, ਨਹੀਂ ਤਾਂ ਇਹ ਛੋਟੀਆਂ ਛੋਟੀਆਂ ਚਾਲਾਂ, ਖੋਝੀਆਂ ਚਾਲਾਂ ਸਰਕਾਰਾਂ ਆਪਣੇ ਨਾਲ ਕਰਦੀਆਂ ਹੀ ਰਹਿਣਗੀਆਂ।
ਬਾਈ ਦੀਪ ਸਿੱਧੂ ਆਖਦਾ ਹੁੰਦਾ ਸੀ ਕਿ ਕੇਂਦਰ, ਏਜੰਸੀਆਂ ਸਾਰਾ ਕੁਝ ਆਪਣੇ ਹੱਥ 'ਚ ਲੈਣਾ ਚਾਹੁੰਦੀਆਂ ਨੇ, ਕਿ ਲੱਗਦਾ ਕੋਈ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ?
ਦੇਖੋ, ਇਹ ਤਾਂ ਆਪਣੇ ਪ੍ਰਤੱਖ ਆਪਣੇ ਸਾਹਮਣੇ ਆ। ਪਹਿਲਾਂ ਆਪਣੇ ਪਾਣੀ ਆਪਣੇ ਸਰਕਾਰ ਨੇ ਹੱਥ ਵਿੱਚ ਕਰ ਲਏ ਹੈਗੇ, ਹੁਣ ਆਪਣੀ ਯੂਨੀਵਰਸਿਟੀ ਆਪਦੇ ਹੱਕ 'ਚ ਹੱਥ 'ਚ ਕਰਨਾ ਚਾਹੁੰਦੇ ਹੈਗੇ। ਇਹੀ ਆ ਵੀ ਛੋਟੀਆਂ ਛੋਟੀਆਂ ਚੀਜ਼ਾਂ ਕਰਕੇ ਸਰਕਾਰ ਆਪਣੇ ਤੇ ਕਾਬਜ਼ ਹੋਣਾ ਚਾਹੁੰਦੀ ਆ, ਆਪਾਂ ਨੂੰ ਆਪਣੇ ਜੜ੍ਹਾਂ ਨਾਲੋਂ ਤੋੜਨਾ ਚਾਹੁੰਦੀ ਆ। ਪਰ ਇਹ ਮੈਂ ਸਾਰਿਆਂ ਨੂੰ ਵਧਾਈ ਦਊਂਗਾ ਜਿਹੜੇ ਇੱਥੇ ਪਹੁੰਚੇ ਆ, ਵੀ ਤੁਸੀਂ ਡਟ ਕੇ ਸਾਰਿਆਂ ਨੇ ਸਾਥ ਦਿੱਤਾ, ਮੀਡੀਆ ਨੇ ਵੀ ਸਾਥ ਦਿੱਤਾ, ਤਾਂ ਜੋ ਸਰਕਾਰ ਨੂੰ ਉਹ ਨੋਟੀਫਿਕੇਸ਼ਨ ਕੱਢਣ ਵਿੱਚ ਆਪਾਂ ਮਜਬੂਰ ਕੀਤਾ।
ਅੱਛਾ, ਬਾਈ ਦੀਪ ਸਿੱਧੂ ਇੱਕ ਗੱਲ ਇਹ ਵੀ ਕਹਿੰਦਾ ਸੀ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਸੂਬੇ ਦੀਆਂ, ਦੇਖਣ ਨੂੰ ਭਾਵੇਂ ਸਾਡੇ ਵਰਗੇ ਹੋਣ, ਪਰ ਅੰਦਰ ਰੂਹ ਹੋਰ ਕਿਸੇ ਦੀ ਹੈ, ਕਿ ਉਹ ਉਹਨਾਂ ਦੇ ਹੱਕ 'ਚ ਭੁਗਤਣਗੇ ਸਾਰਾ ਕੁਝ। ਲੱਗਦਾ ਕਿ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਸੂਬੇ ਸਰਕਾਰਾਂ ਨੇ ਰੋਲ ਨਹੀਂ ਨਿਭਾਇਆ, ਤਾਂ ਕਰਕੇ ਇਸ ਤਰੀਕੇ ਡਾਕੇ ਵੱਜ ਰਹੇ ਨੇ।
ਦੇਖੋ ਬਾਈ, ਉਹਦੇ ਬਾਰੇ ਆਪਣੇ ਮੌਜੂਦਾ ਸੀਐਮ ਬਾਰੇ ਤਾਂ ਕਲੀਅਰ ਕਰ ਗਿਆ ਸੀ ਵੀ ਇਹ ਬ- ਬੇਅੰਤੇ ਬੁੱਚੜ ਦੀ ਦੂਜੀ ਰੂਹ ਆ, ਉਹ ਪ੍ਰਤੱਖ ਆਪਣੇ ਸਾਹਮਣੇ ਆ ਰਹੀ ਆ ਵੀ ਸਟੇਟ ਨੂੰ ਜੋ ਆਪਣੇ ਫਰਜ਼ ਨਿਭਾਉਣੇ ਚਾਹੀਦੇ ਸੀ ਉਹ ਸਟੇਟ ਨੇ ਨਹੀਂ ਨਿਭਾਏ, ਤਾਂ ਹੀ ਅੱਜ ਆਪਾਂ ਨੂੰ ਸਾਰੀ ਆਵਾਮ ਨੂੰ, ਸੰਗਤ ਨੂੰ ਮੂਹਰੇ ਆ ਕੇ ਆਪ ਮੁਹਾਰੇ ਹੋ ਕੇ ਸੰਘਰਸ਼ ਵਿੱਢਣਾ ਪਿਆ।
ਹਰ ਨੌਜਵਾਨ ਦੇ ਵਿੱਚ ਦੀਪ ਸਿੱਧੂ ਨਜ਼ਰ ਆ ਰਿਹਾ ਬਾਈ ਜੀ।
ਇਹ ਇਹੀ ਆ, ਸਾਰੇ ਬਾਈ ਦੇ ਜਗਾਏ ਹੋਏ ਦੀਪ ਹੀ ਆ ਜਿਹੜੇ ਅੱਜ ਆਪਣੇ ਸਾਰੇ ਸਾਰੇ ਸਾਹਮਣੇ ਤੇ ਇੱਥੇ ਅੱਗੇ ਹੋ ਕੇ ਮੋਰਚਾ ਲੜ ਰਹੇ ਆ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਦੀਪ ਸਿੱਧੂ ਦੇ ਭਰਾ ਅ, ਜਿਹੜੇ ਅੱਜ ਪਹੁੰਚੇ ਹੋਏ ਸੀ, ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਦੀਪ ਸਿੱਧੂ ਜਗਾ ਗਿਆ ਨੌਜਵਾਨਾਂ ਨੂੰ ਤੇ ਅੱਜ ਆਪਣੀ ਆਵਾਜ਼ ਚੁੱਕਣ ਵਾਸਤੇ ਨੌਜਵਾਨ ਤਿਆਰ ਨੇ, ਯੂਨੀਵਰਸਿਟੀ ਬਚਾਉਣ ਵਾਸਤੇ ਤਿਆਰ ਨੇ। ਤਾਂ ਦੀਪ ਸਿੱਧੂ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅ, ਸਰਕਾਰਾਂ ਦੀ ਕੋਝੇ ਚਾਲਾਂ ਨੇ, ਸਾਰਾ ਕੁਝ ਆਪਣੇ ਹੱਥ ਦੇ ਵਿੱਚ ਲੈਣਾ ਚਾਹੁੰਦੀਆਂ ਨੇ, ਤਾਂ ਉਹ ਗੱਲ ਅੱਜ ਸੱਚ ਹੁੰਦੀ ਵੀ ਇਹਨਾਂ ਵੱਲੋਂ ਦੱਸਿਆ ਗਿਆ ਨਜ਼ਰ ਆ ਰਹੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇ ਸਿੰਘ।